ਸਾਹਿਲ, ਤੁਹਾਡਾ ਘਰ ਕਿਵੇਂ ਪੁੱਤ?
ਮੇਰਾ ਘਰ ਜੀ ਕੱਚਾ ਜੀ।
ਹਾਂ, ਕੀ ਕੀ ਕਹਿਣਾ ਚਾਹਣਾ ਤੂੰ ਸਾਰਿਆਂ ਨੂੰ?
ਮੈਂ ਜੀ ਨੋ ਕਹਿਣਾ ਚਾਹੁੰਦਾ ਜੀ, ਮੇਰਾ ਘਰ ਜੀ ਕੱਚਾ ਜੀ। ਮੈਂ ਜੀ ਬਹੁਤ ਗਰੀਬ ਆ ਜੀ।
ਇਹਨਾਂ ਦੇ ਜਿਹੜੇ ਮਾਪਿਓ ਸੀ, ਉਹਨਾਂ ਨੇ ਇਹਨੂੰ ਸਕੂਲੋਂ ਹਟਾ ਲਿਆ।
ਹਾਂ ਵੀ ਸਾਹਿਲ, ਕਿੱਥੇ ਪੜ੍ਹਨਾ ਚਾਹਣਾ ਤੂੰ?
ਸਰ ਜੀ, ਮੈਂ ਜੀ ਇੱਥੇ ਪੜ੍ਹਨਾ ਚਾਹੁੰਦਾ ਜੀ।
ਫੇਰ?
ਫਿਰ ਜੀ ਮੈਂ ਜੀ ਪੜ੍ਹ ਪੜ੍ਹ ਪੁੜ ਕੇ ਜੀ ਮੈਂ ਜੀ ਸਿੱਧੂ ਮੂਸੇਵਾਲਾ ਬਣ ਕੇ ਜੀ, ਮੈਂ ਜੀ ਸਟਾਰ ਬਣ ਜਾਊਂਗਾ ਜੀ।
ਇਹ ਉਹ ਬੱਚਾ ਸੱਜਣੋ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਤੇ ਜਿਹੜੇ ਨੂੰ ਲੋਕ ਮਜ਼ਾਕ ਕਰਦੇ ਨੇ, ਜੌਲਾਂ ਖੁਰਦ ਚੰਡੀਗੜ੍ਹ ਦੇ ਨੇੜੇ ਪੈ ਜਾਂਦਾ, ਤੇ ਇਹਨਾਂ ਦੇ ਸਰਕਾਰੀ ਟੀਚਰ ਸਾਹਿਬ ਬੈਠੇ ਨੇ ਆਪਣੇ ਨਾਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ 2022 ਦੇ ਵਿੱਚ ਇੱਧਰ ਮੇਰੀ ਪੋਸਟਿੰਗ ਹੋਈ ਜੌਲਾ ਖੁਰਦ, ਸਰਕਾਰੀ ਪ੍ਰਾਇਮਰੀ ਸਕੂਲ ਜੌਲਾ ਖੁਰਦ, ਡੇਰਾ ਬੱਸੀ 2 ਦੇ ਵਿੱਚ।
ਜੀ।
ਤੇ ਜਦੋਂ ਮੈਂ ਜਾਣ ਲੱਗਿਆ, ਇਹ ਮੇਰੇ ਕੋਲੇ ਉਦੋਂ ਤੀਸਰੀ ਕਲਾਸ ਦੇ ਵਿੱਚ ਹੁੰਦਾ ਸੀਗਾ।
ਠੀਕ ਹੈ ਜੀ।
ਤੇ ਜਦੋਂ ਇਹ ਸਕੂਲ ਆਵੇ, ਪਿਛਲੇ ਬੈਂਚ ਤੇ ਬੈਠਦਾ ਸੀਗਾ।
ਹਾਂ।
ਤੇ ਸਾਰੇ ਮਜ਼ਾਕ ਕਰਦੇ ਸੀਗੇ, ਥੋੜ੍ਹਾ ਜਿਹਾ IQ level ਇਹਦਾ ਘੱਟ।
ਮਤਲਬ ਕਿ ਜਾਂ ਵੀ ਜਿਵੇਂ ਹੁਣ ਇਹ ਸੰਗ ਗਿਆ, ਉੱਕ ਗਿਆ।
ਹਾਂ, ਹਾਂ।
ਜੇ ਉਹ IQ level ਘੱਟ ਆ, ਵੈਸੇ ਦਿਲ ਦਾ ਲੱਗਦਾ ਨਾ ਬਹੁਤ ਜ਼ਿਆਦਾ, ਮੰਨ ਲਾ ਜੀ ਮਾਸੂਮੀਅਤ, ਬੱਚੇ ਵੀ ਕਹਿੰਦੇ ਨੇ ਲੋਕ ਇੰਸਟਾ ਤੇ ਇੰਨਾ ਵਾਇਰਲ ਆ।
ਹਾਂਜੀ।
ਤੇ ਫੇਰ ਜੀ ਅੱਗੇ ਕਹਾਣੀ?
ਤੇ ਜਦੋਂ ਇਸ ਤਰ੍ਹਾਂ ਮੈਂ ਦੇਖਿਆ, ਮਜ਼ਾਕ ਕਰਿਆ ਕਰਨ ਬੱਚੇ ਵੀ।
ਜੀ।
ਤੇ ਇੱਕ ਦਿਨ ਫਿਰ ਮੈਂ ਇਹਨੂੰ ਨਾ ਮੰਨ ਲਓ ਪਹਾੜਾ ਯਾਦ ਕਰਕੇ ਆਉਣ ਲਈ ਕਿਹਾ। ਮੈਂ ਕਿਹਾ ਵੀ ਪਹਾੜਾ ਯਾਦ ਕਰਕੇ ਆਉਣਾ ਦੋ ਦਾ। ਤੇ ਇਹ ਪੂਰਾ ਜ਼ੋਰ ਲਾ ਕੇ ਆਇਆ, ਯਾਦ ਕਰਕੇ ਆਇਆ। ਤੇ ਮੈਂ ਮੋਬਾਈਲ ਤੇ ਮੈਂ ਕਿਹਾ ਚਲੋ ਇਹਦੀ ਅੱਜ ਵੀਡੀਓ ਬਣਾਉਣੇ ਆ, ਇਹਨੂੰ ਯਾਦ ਕਰਨ ਨੂੰ ਕਿਹਾ ਸੀ ਦੋ ਦਾ ਪਹਾੜਾ।
ਜੀ।
ਤੇ ਜਦੋਂ ਇਹਨੇ ਦੋ ਦਾ ਪਹਾੜਾ ਬੋਲਿਆ, ਉਹ ਕਿਤੇ ਇਤਫਾਕ ਨਾਲ ਦੋ ਦੂਣੀ ਤੀਨ ਕਿਹਾ ਗਿਆ।
ਹੈਂ, ਤੈਂ ਕੀ ਕਹਿਤਾ ਸੀ? ਦੋ ਦੂਣੀ ਕਿੰਨਾ, ਕੀ ਕਹਿਤਾ ਸੀ? ਦੋ ਏਕਮ ਦੋ।
ਦੋ ਦੂਣੀ ਤਿੰਨ ਕਹਿ ਦਿਆ।
ਹਾਂ, ਇਹ ਇਹਦੀ ਵਾਇਰਲ ਹੋ ਗਈ ਜੀ।
ਇਹ ਫਿਰ ਇੰਨੀ ਵਾਇਰਲ ਹੋਈ ਜੀ, 4-5 ਮਿਲੀਅਨ ਵਿਊ ਆਏ।
ਹਾਂ।
ਤੇ ਉਸ ਤੋਂ ਬਾਅਦ ਕੀ ਗੱਲ ਬਣੀ, ਇਹਨਾਂ ਦੇ ਜਿਹੜੇ ਮਾਂ ਪਿਓ ਸੀ, ਉਹਨਾਂ ਨੇ ਇਹਨੂੰ ਸਕੂਲੋਂ ਹਟਾ ਲਿਆ।
ਮਤਲਬ ਕਿ ਕਿਉਂ?
ਉਹ ਕਹਿੰਦੇ ਵੀ ਸਾਡੇ ਬੱਚੇ ਨੂੰ ਮਜ਼ਾਕ ਕਰਦੇ ਆ, ਜਿੱਥੇ ਵੀ ਇਹ ਜਾਂਦਾ ਇਹਨੂੰ ਕਹਿੰਦੇ ਵੀ ਇਹਨੂੰ ਪੜ੍ਹਨਾ ਨਹੀਂ ਆਉਂਦਾ, ਇਹ ਗਲਤ ਪੜ੍ਹਦਾ।
ਬੋਲਣਾ ਨਹੀਂ ਆਉਂਦਾ।
ਤੇ ਫਿਰ ਮੈਂ ਇਹਦੇ ਮੰਮੀ ਡੈਡੀ ਨੂੰ ਬੁਲਾਇਆ ਸਕੂਲ ਦੇ ਵਿੱਚ। ਮੈਂ ਕਿਹਾ ਤੁਸੀਂ ਇਸ ਤਰ੍ਹਾਂ ਹਟਾਓ ਨਾ। ਕਹਿੰਦੇ ਅਸੀਂ ਹਟਾਵਾਂਗੇ ਜੀ, ਸਾਡੇ ਬੱਚੇ ਦਿਮਾਗ ਘੱਟ ਆ, ਅਸੀਂ ਤਾਂ ਇਹਨੂੰ ਘਰੇ ਹੀ ਰੱਖਾਂਗੇ।
ਜਾਂ ਵੀ ਸੰਗਦਾ ਇਹ ਬੋਲਦਾ।
ਹਾਂ, ਤੇ ਫਿਰ ਇਹਦੇ ਮੰਮੀ ਡੈਡੀ ਨੂੰ ਸਮਝਾਇਆ, ਮੈਂ ਕਿਹਾ ਵੀ ਇਸ ਤਰ੍ਹਾਂ ਇਹ ਬੱਚਾ ਵਾਇਰਲ ਹੋ ਗਿਆ ਤੇ ਹੁਣ ਇਹਨੂੰ ਸਾਰੇ ਜਾਣਨ ਲੱਗ ਗਏ ਤੇ ਇਹ 'ਚ ਹੌਸਲਾ ਆਊਗਾ, ਅਸੀਂ ਜ਼ੋਰ ਲਾਵਾਂਗੇ ਪੂਰਾ ਪੜ੍ਹਾਉਣ ਦਾ।
ਹਾਂ, ਨਹੀਂ, ਇੱਕ ਜਿੰਨਾ ਟੀਚਰ ਦਾ ਯੋਗਦਾਨ ਹੁੰਦਾ, ਉਹ ਸਿਰਫ ਬੱਚੇ ਨੂੰ ਪੜ੍ਹਾਉਣ ਦਾ, ਟਿਊਸ਼ਨ ਖਾਤਰ ਜਿਹੜਾ ਨਹੀਂ ਪੜ੍ਹਦਾ, ਅੱਜ ਕੱਲ੍ਹ ਦੇ ਟੀਚਰ ਕਹਿੰਦੇ ਨੇ ਵੀ ਛੱਡੋ। ਤੁਸੀਂ ਇਹਨੂੰ ਮੰਨ ਲਓ ਸੀਰੀਅਸ ਤੌਰ ਤੇ ਲੈ ਲਿਆ।
ਨਹੀਂ, ਨਹੀਂ, ਮੈਨੂੰ ਪਤਾ ਲੱਗ ਗਿਆ ਵੀ ਘਰੋਂ ਵੀ ਠੀਕ ਠਾਕ ਆ।
ਅੱਛਾ, ਘਰੋਂ ਕਿਵੇਂ ਕੰਡੀਸ਼ਨ?
ਆਰਥਿਕ ਜਿਹੜੀ ਹਾਲਤ ਕਮਜ਼ੋਰ ਬਹੁਤ ਜ਼ਿਆਦਾ ਆ।
ਸਾਹਿਲ, ਤੁਹਾਡਾ ਘਰ ਕਿਵੇਂ ਪੁੱਤ?
ਮੇਰਾ ਘਰ ਜੀ ਕੱਚਾ ਜੀ।
ਹਾਂ, ਕੀ ਕੀ ਕਹਿਣਾ ਚਾਹਣਾ ਤੂੰ ਸਾਰਿਆਂ ਨੂੰ?
ਮੈਂ ਜੀ ਨੋ ਕਹਿਣਾ ਚਾਹੁੰਦਾ ਜੀ, ਮੇਰਾ ਘਰ ਜੀ ਕੱਚਾ ਜੀ। ਮੈਂ ਜੀ ਬਹੁਤ ਗਰੀਬ ਆ ਜੀ।
ਘਰ ਬਣਾ ਕੇ ਦੇਣ?
ਹਾਂਜੀ।
ਘਰ ਮਿੱਤਰੋ ਬਾਈ ਨਾ ਆਪ ਹੀ ਵੈਸੇ ਇਹ ਬਹੁਤ ਅੱਗੇ ਜਾ ਸਕਦਾ, ਪਰ ਇਹਦੀ ਹੈਲਪ ਕਰਨਾ ਆਪਾਂ ਵੀਡੀਓ ਸ਼ੇਅਰ ਕਰਕੇ ਵੀ ਤੇ ਇਹਨੂੰ ਫੋਲੋ ਵੀ ਕਰਨਾ, ਮਤਲਬ ਕਿ ਅਕਾਊਂਟ ਬਣਾਇਆ, ਸਕਰੀਨਸ਼ਾਟ ਪਾਤਾ। ਤੇ ਅੱਗੇ ਜੀ ਫਿਰ ਬੱਚੇ ਨੂੰ ਕੀ ਕਹਿੰਦੇ?
ਤੇ ਉਸ ਤੋਂ ਬਾਅਦ ਜਦੋਂ ਉਹਦੇ ਮੰਮੀ ਡੈਡੀ ਆਏ, ਫਿਰ ਉਹਨੂੰ ਸਮਝਾਇਆ ਵੀ ਇਸ ਤਰ੍ਹਾਂ ਜਿਹੜਾ ਫੇਸ ਮੰਨ ਲਓ ਵਾਇਰਲ ਹੋਣਾ, ਬਾਅਦ ਚ ਮੈਂ ਕਿਹਾ ਇਹਦੀ ਹੈਲਪ ਵੀ ਬਹੁਤ ਕਰਨ ਲੱਗ ਜਾਣਗੇ।
ਇਹ 'ਚ ਵੀ ਹੌਸਲਾ ਆਇਆ ਇੱਕ ਤਰ੍ਹਾਂ ਦਾ।
ਹੌਸਲਾ ਆਇਆ। ਉਸ ਤੋਂ ਬਾਅਦ ਇਹਨੂੰ ਫਿਰ ਇੰਨਾ ਰਟਾਏ ਪਹਾੜੇ ਵੀ, ਫਿਰ ਪੰਜਾਬੀ ਤੇ ਜ਼ੋਰ ਲਾਇਆ, ਇਹ ਮਿਹਨਤ ਤੇ ਬਹੁਤ ਕੀਤੀ।
ਮਤਲਬ ਕਿ ਚੱਲ ਪਿਆ ਥੋੜਾ ਥੋੜਾ ਪੜ੍ਹਾਈ 'ਚ।
ਹੁਣ ਚੱਲ ਪਿਆ ਜੀ। ਹੁਣ ਇਹਨੂੰ ਪੰਜਾਬੀ ਚ ਊੜਾ ਆੜਾ, ਮੁਹਾਰਨੀ, ਮਾਤਰਾਵਾਂ ਇਹਨੂੰ ਵਧੀਆ ਪੜ੍ਹਨ ਲੱਗ ਗਿਆ। ਹੁਣ ਘਰਦਿਆਂ ਨੂੰ ਵੀ ਹੌਸਲਾ ਆ ਗਿਆ। ਹੁਣ ਇੰਨਾ ਇਹ ਵਾਇਰਲ ਹੋਇਆ ਇੰਸਟਾਗ੍ਰਾਮ ਤੇ, ਬਾਹਰਲੇ ਦੇਸ਼ਾਂ ਦੇ ਵਿੱਚੋਂ ਵੀ ਬਹੁਤ ਪਿਆਰ ਕਰ ਰਹੇ ਆ।
ਫਨੀ ਵਾਂਗ ਬਣਾ ਲੈਂਦਾ ਨਾ, ਕਦੇ ਕੁਛ, ਕਦੇ ਨੱਚ ਕੇ, ਕਦੇ ਕੁਛ, ਜੇ ਮੂਸੇਵਾਲੇ ਦੇ ਗਾਣੇ ਤੇ।
ਬਹੁਤ, ਬਹੁਤ।
ਤੇ ਫਿਰ ਅੱਗੇ ਜੀ?
ਤੇ ਉਸ ਤੋਂ ਬਾਅਦ ਫਿਰ ਇਹਨਾਂ ਦੇ ਮਾਂ ਪਿਓ ਨੂੰ ਵੀ ਹੌਸਲਾ ਹੋਇਆ ਵੀ ਹਾਂ ਵਾਕਈ ਇਹ ਮੰਨ ਲਓ ਘਰੇ ਜਾ ਕੇ ਵੀ ਫਿਰ ਇਹਦੇ ਮੰਮੀ ਡੈਡੀ ਮੈਨੂੰ ਦੱਸਣ, ਕਹਿੰਦੇ ਹੁਣ ਤਾਂ ਜੀ ਇਹ ਪੜ੍ਹਨ ਲੱਗ ਗਿਆ। ਹੁਣ ਇਹ ਕਹਿੰਦੇ ਮੇਰੇ ਸਰ ਨੇ ਕਿਹਾ ਵੀ ਇਹ ਪੜ੍ਹਨਾ, ਹੁਣ ਇਹ ਬੈਠਾ ਰਹਿੰਦਾ, ਪਰ ਇਹ ਕਹਿੰਦੇ ਵੀ ਸਰ ਤੁਹਾਡੀ ਗੱਲ ਜ਼ਿਆਦਾ ਮੰਨਦਾ ਗਾ। ਤੇ ਉਸ ਤੋਂ ਬਾਅਦ ਹੁਣ ਮੰਨ ਲਓ ਇਸ ਤੇ ਮੈਂ ਪੂਰਾ ਧਿਆਨ ਦੇ ਰਿਹਾ ਗਾ। ਅੱਗੇ ਵੀ ਜਿਵੇਂ ਜਿਵੇਂ ਮੰਨ ਲਓ ਸਾਰੇ ਪਿਆਰ ਕਰ ਰਹੇ ਇੰਸਟਾਗ੍ਰਾਮ ਤੇ, ਬਾਹਰਲੇ ਦੇਸ਼ਾਂ ਚੋਂ ਵੀ ਬਹੁਤ ਸਾਡੇ ਪਿਆਰੇ ਦੋਸਤ ਬਹੁਤ ਸਾਰੇ ਨੇ, ਸਹਿਯੋਗ ਕਰ ਰਹੇ ਨੇ।
ਵੀ ਮੇਨ ਮਕਸਦ ਤੁਹਾਡਾ ਐਂ ਵੀ ਪੜ੍ਹਾਈ 'ਚ ਵੀ ਚੱਲੇ ਤੇ ਆਪਦੀ ਮਿਹਨਤ ਕਰਕੇ ਕਾਮਯਾਬ ਹੋ।
ਬਿਲਕੁਲ ਬਿਲਕੁਲ।
ਹਨਾ, ਜੇ ਕਿਸੇ ਬੱਚੇ ਨੂੰ ਆਪਾਂ ਕਹਿ ਕੇ ਨਕਾਰਤਾ ਵੀ ਇਹਨੂੰ ਬੋਲਣਾ ਨਹੀਂ ਆਉਂਦਾ, ਇਹਨੂੰ ਸਮਝਣਾ ਨਹੀਂ ਆਉਂਦਾ ਜਾਂ ਕੋਈ ਗੱਲ ਨਹੀਂ, ਲੋਕ ਅੱਕ ਜਾਂਦੇ ਨੇ ਅੱਜ ਕੱਲ੍ਹ ਟੀਚਰ ਖਾਸ ਕਰਕੇ।
ਇਸ ਤਰ੍ਹਾਂ ਛੱਡਣਾ ਨਹੀਂ ਚਾਹੀਦਾ ਵੀ ਕਿਸੇ ਵੀ ਬੱਚੇ ਨੂੰ।
ਅੱਗੇ ਵੀ ਤੁਸੀਂ ਨਾਲ ਹੁੰਦੇ ਵੀਡੀਓ ਪਾਉਂਦੇ ਰਹਿਣਾ ਫਨੀ ਤੌਰ ਤੇ ਵੀ, ਇਹਦੀ ਸਹਾਇਤਾ ਵੀ ਕਰਦੇ ਪੜ੍ਹ ਲਿਖ ਕੇ। ਤੇ ਮੇਰਾ ਖਿਆਲ ਕਈ ਵੀਰਾਂ ਨੇ ਇਹਨੂੰ ਜਿਵੇਂ ਸਾਈਕਲ ਵੀ ਗਿਫਟ ਕੀਤੇ ਨੇ ਵੀਡੀਓ ਤੌਰ ਤੇ, ਹਨਾ, ਘਰ ਦੇਖ ਕੇ। ਯਾਰ ਮੈਂ ਘਰ ਦੀ ਫੋਟੋ ਪਾਈ ਹੈ ਸੱਜਣੋ, ਇਹਦੇ ਘਰ ਦੀ ਫੋਟੋ ਆ ਸਾਹਿਲ ਦੇ, ਤੇ ਜੌਲਾ ਖੁਰਦ ਬਨੂੜ ਕੋਲੇ ਆ ਗਿਆ ਨਾ ਜੀ?
ਹਾਂਜੀ ਹਾਂਜੀ।
ਤੇ ਹੋਰ ਚੀਜ਼ਾਂ ਵੀ ਗਿਫਟ ਕੀਤੇ, ਕੱਪੜੇ ਵੀ ਤੈਨੂੰ ਸਾਹਿਲ ਦਿੱਤੇ ਸੀ?
ਗਿੰਦਾ ਵੀ ਯੂਕੇ ਤੋਂ, ਉਹਨਾਂ ਨੇ ਸਾਈਕਲ ਲੈ ਕੇ ਦਿੱਤਾ।
ਕੀ ਕੀ ਦਿੱਤਾ ਸੀ?
ਗਿੰਦਾ ਵੀਰ ਨੇ ਜੀ ਮੈਨੂੰ ਜੀ ਸਾਈਕਲ ਦਿੱਤੇ।
ਹਾਂ, ਤੇ ਇੱਕ ਆਪਣੇ ਵਿਕਰਾਂਤ ਵੀਰ ਆ, ਉਹਨੇ ਕੱਪੜੇ ਵੀ ਲੈ ਦਵਾਏ ਸੀਗੇ।
ਇੱਕ ਬਤਰਾਂਗ ਵੀਰ ਆ ਜੀ, ਉਸਨੇ ਮੈਨੂੰ ਕੱਪੜੇ ਦਵਾਤੇ।
ਤੇ ਅਮਨਦੀਪ ਵੀਰ ਆ ਇੱਕ ਸਾਈਪ੍ਰਸ ਤੋਂ।
ਮੰਨ ਲਓ ਹੈਲਪ ਕੀਤੀ, ਯਾਦ ਨਹੀਂ ਨੇ ਆਪਣੇ ਨਾਮ, ਹਨਾ?
ਬਹੁਤ ਕਾਫੀ।
ਤੇ ਸਾਹਿਲ, ਹੁਣ ਤੂੰ ਸੰਗਣੋਂ ਹਟ ਗਿਆ?
ਹਾਂਜੀ।
ਹੁਣ ਤੂੰ ਪੜ੍ਹਨ ਕਿ ਨਹੀਂ ਕਿੰਨਾ ਕੁ ਧਿਆਨ ਦਿੰਦਾ ਹੁੰਦਾ?
ਮੈਂ ਜੀ ਪੜ੍ਹਨਾ ਜੀ ਬਹੁਤ ਬਹੁਤ ਧਿਆਨ ਦਿੰਦਾ ਜੀ।
ਬਹੁਤ?
ਹਾਂਜੀ।
ਤੇ ਸਰ ਮੰਨ ਲਓ ਹੁਣ ਵੀ ਜੇ ਆਪਾਂ ਦੱਸੀਏ ਤੁਹਾਡੀ ਲੋਕੇਸ਼ਨ ਕਿੰਨੀ ਜਿਵੇਂ ਦੂਰ ਆ ਜੀ, ਮੰਨ ਲਓ ਟੀਚਰਾਂ ਦੇ ਹੁੰਦੇ ਰਹਿੰਦੇ ਨੇ, ਕੀ ਗੱਲਬਾਤ ਆ ਜੀ ਅੱਗੇ ਬਾਤ?
ਹੁਣ ਇਸ ਤਰ੍ਹਾਂ ਵੀ ਮੈਂ 2 ਸਾਲ ਇੱਥੇ ਲਾਏ ਆ ਤੇ ਮੈਨੂੰ ਬਹੁਤ ਅਫਸੋਸ ਹੋ ਰਿਹਾ ਵੀ ਹੁਣ ਆ ਪਿਛਲੇ ਆ 2 ਕੁ ਦਿਨਾਂ ਤੋਂ ਮੇਰੀ ਨਾ ਬਦਲੀ ਹੋ ਗਈ।
ਇਹਨਾਂ ਦੇ ਸਕੂਲ 'ਚ ਹੀ। ਕਿੰਨੀ ਦੂਰ ਇਹਦੇ ਪਿੰਡ ਤੋਂ ਕਿੰਨੀ ਦੂਰ ਹੋ ਗਈ ਇਹਦੇ ਸਕੂਲ ਤੋਂ?
ਇਹਦੇ ਪਿੰਡ ਤੋਂ ਮੈਨੂੰ 2.5 ਘੰਟੇ ਦਾ ਰਸਤਾ।
ਮੰਨ ਲਓ ਹੈਗਾ 100 150 ਕਿਲੋਮੀਟਰ।
100 150। ਪਰ ਮੈਂ ਸਾਰੇ ਦੋਸਤਾਂ ਨੂੰ ਕਹਿਣਾ ਚਾਹਾਂਗਾ ਕਿ ਕੋਈ ਮੰਨ ਲਓ ਇਸ ਤਰ੍ਹਾਂ ਨਾ ਸੋਚਣ ਵੀ ਸਾਹਿਲ ਨੂੰ ਆਪਾਂ ਛੱਡਦੇ ਨਹੀਂ, ਸਾਹਿਲ ਦਾ ਜਿਹੜਾ ਮੰਨ ਲਓ ਸਹਿਯੋਗ ਆ ਉਹ ਆਪਾਂ ਕਰਦੇ ਰਵਾਂਗੇ। ਹਾਂਜੀ, ਬਦਲੀ ਦਾ ਵੀ ਨਾ, ਬਦਲੀ ਕਰਾਉਣ ਦਾ ਮੇਰੀ ਮਜਬੂਰੀ ਸੀ। ਮੇਰੇ ਮਿਸਿਜ ਵੀ ਟੀਚਰ ਆ, ਉਹ ਨਵਾਂ ਸ਼ਹਿਰ, ਹੁਣ ਮੈਂ ਉਹਨਾਂ ਦੇ ਕੋਲੇ ਸਕੂਲ ਦੇ ਨੇੜੇ ਕਰਵਾਈ ਹੈ ਬਦਲੀ।
ਨਹੀਂ, ਕੀ ਕਰਤਾ ਜੀ ਹੁਣ ਇਹਨੇ ਇੰਨਾ ਬੱਚੇ ਨੂੰ ਪੜ੍ਹਾ ਕੇ ਅੱਗੇ ਕੀਤਾ ਤੁਸੀਂ, ਇਹਨੂੰ ਸਮਝਣ ਲਾਇਆ, ਇਹਦੀ ਸਹਾਇਤਾ ਕੀਤੀ ਵੀਡੀਓ ਪਾ ਕੇ, ਵੀ ਇਹਦਾ ਹੁਣ ਛੱਡਤਾ ਖਹਿੜਾ?
ਨਹੀਂ ਨਹੀਂ ਨਹੀਂ, ਖਹਿੜਾ ਨਹੀਂ ਛੱਡਣਾ ਇਹਨੂੰ ਤਾਂ। ਮੈਂ 2-2.5 ਘੰਟੇ ਦਾ ਫਰਕ ਆ ਇਹਨਾਂ ਦੇ ਪਿੰਡ ਦੇ। ਮੈਂ ਹਰ 10-15 ਦਿਨਾਂ ਤੋਂ ਮਿਲਦਾ ਰਹੂੰਗਾ। ਜਿੰਨਾ ਵੀ ਆਪਣੇ ਤੋਂ ਹੋ ਸਕਦਾ ਸਹਿਯੋਗ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਹੋਰ ਵੀ ਮੈਂ ਗੀਤਾਂ ਦੇ ਵਿੱਚ ਵੀ ਇਹਨੂੰ ਲੈ ਕੇ ਆ ਰਿਹਾ।
ਮੰਨ ਕੇ ਇਹ ਨਾ ਜਿੰਨਾ ਚਿਰ ਵੱਡੀ ਉਮਰ ਨਹੀਂ ਹੁੰਦੀ ਜਾਂ ਯੂਨੀਵਰਸਿਟੀ 'ਚ ਪੜ੍ਹਨ ਦਾ ਸੁਪਨਾ ਨਹੀਂ ਪੂਰਾ ਹੁੰਦਾ, ਵੀ ਇਹਦਾ ਖਹਿੜਾ ਛੱਡਣਾ ਨਹੀਂ, ਭਾਵੇਂ ਦੀ 2 ਮਹੀਨੇ ਬਾਅਦ ਮਿਲਣਾ ਇਹਨੂੰ।
ਹਾਂਜੀ, ਨਹੀਂ ਨਹੀਂ, ਖਹਿੜਾ ਨਹੀਂ ਛੱਡਦੇ। ਬੱਚਾ ਬਹੁਤ ਦਿਲ ਦਾ ਸਾਫ਼ ਬੱਚਾ।
ਮੰਨ ਕੇ ਚਲੋ ਰੱਬ ਨਾ ਕਰੇ ਤੁਹਾਡੀ ਡਿਊਟੀ 150 ਕਿਲੋਮੀਟਰ ਦਾ 300 ਕਿਲੋਮੀਟਰ ਤੇ ਹੋ ਗਿਆ ਅੱਜ ਤੋਂ 2 ਸਾਲਾਂ ਨੂੰ, ਫੇਰ ਜੀ ਅੱਗੇ ਕੀ ਬਣ ਸਕਦਾ?
ਹਾਂਜੀ, ਨਹੀਂ ਨਹੀਂ, ਖਹਿੜਾ ਨਹੀਂ ਛੱਡਦੇ ਦਾ।
2 ਮਹੀਨੇ ਬਾਅਦ ਗੇੜਾ ਮਾਰਨਾ।
ਵੈਸੇ ਤਾਂ ਮੈਂ ਬਦਲੀ ਉੱਥੇ ਨੇੜੇ ਕਰਾ ਲਈ ਨਾ, ਨਵਾਂ ਸ਼ਹਿਰ, ਉੱਥੇ ਹੀ ਰਵਾਂਗੇ ਅਸੀਂ।
ਇੱਕ ਬੱਚੇ ਦੀ ਜ਼ਿੰਦਗੀ ਬਦਲਣੀ ਹੈ ਨਾ ਜਿੱਥੇ ਤੱਕ ਹੋ ਸਕੇ।
ਹਾਂਜੀ ਹਾਂਜੀ, ਨਹੀਂ, ਆਪਾਂ ਕੋਸ਼ਿਸ਼ ਆ ਪੂਰੀ ਵੀ ਆਪਣੇ ਵੱਲੋਂ ਜਿੰਨਾ ਵੀ ਹੋ ਸਕਦਾ।
ਹਾਂਜੀ।
ਬਹੁਤ ਸਾਰੇ ਦੋਸਤ ਮਿੱਤਰ ਵੀ ਪੂਰਾ ਮੰਨ ਲਓ ਮੈਨੂੰ ਮੈਸੇਜ ਵੀ ਆਉਂਦੇ ਆ, ਫੋਨ ਕਾਲ ਵੀ ਆਉਂਦੇ ਆ ਵੀ ਆਪਾਂ ਸਾਹਿਲ ਦਾ ਪੂਰਾ ਸਹਿਯੋਗ ਕਰਨਾ ਗਾ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਕਈ ਦੋਸਤਾਂ ਮਿੱਤਰਾਂ ਨੇ ਕਿਹਾ ਵੀ ਘਰ ਜਿਵੇਂ ਦਾ ਕੱਚਾ, ਉਹ ਵੀ ਰਸੋਈ ਜਿਵੇਂ ਕੱਚੀ ਆ, ਉਹ ਵੀ ਕਈ ਦੋਸਤਾਂ ਨੇ ਕਿਹਾ ਵੀ ਆਪਾਂ ਰਸੋਈ ਨਵੀਂ ਬਣਾ ਕੇ ਦੇਵਾਂਗੇ।
ਘਰ ਜ਼ਿਆਦਾ ਕੰਡੀਸ਼ਨ ਖਰਾਬ ਆ।
ਲੈਟਰਿਨ ਬਾਥਰੂਮ ਦਾ ਕੰਮ ਵੀ ਆਪਾਂ ਮੰਨ ਲਓ ਜਲਦੀ ਸ਼ੁਰੂ ਕਰਾਵਾਂਗੇ। ਬਹੁਤ ਸਾਰੇ ਦੋਸਤ ਸਹਿਯੋਗ ਕਰ ਰਹੇ ਆ।
ਜੀ। ਸਾਹਿਲ, ਗਾਣਾ ਸੁਣਾ ਦੇ ਉਹ ਮੂਸੇ ਵਾਲੇ ਦਾ 295, ਦੱਸ ਪੁੱਤ।
ਦੱਸ ਪਤਾ ਅੱਡ ਤੇਰਾ ਕੌਣ ਕਾਸ ਤੋਂ,
ਜੀ, ਸੁਣਾ ਦੇ, ਸੁਣਾ ਦੇ, ਸੁਣਾ ਦੇ।
ਸੁਣਾ ਦੇ ਜਿਵੇਂ ਆਉਂਦਾ ਸੁਣਾ।
ਜਿਹੜੇ ਦਰਵਾਜ਼ੇ ਵਿੱਚ ਬੌਣ ਚੱਕੇ ਖੜੇ ਆ ਮੈਂ ਚੰਗੀ ਤਰ੍ਹਾਂ। ਕੌਣ ਕਾਸ ਤੋਂ ਉੱਚੀ ਹੱਥ ਫੜ ਥੱਲੇ ਲਾਉਣਾ ਚਾਹੁੰਦੇ ਨੇ, ਉੱਚੀ ਹੱਥ ਫੜ ਥੱਲੇ ਲਾਉਣਾ ਚਾਹੁੰਦੇ ਨੇ, ਰੈਪ ਕਪੈਂਦੇ ਨਾਮ ਲੈ ਕੇ ਅੱਗੇ ਚਾਹੁੰਦੇ ਨੇ। ਤੇਰੀ ਰਾਟ ਮਿਲੂਗੀ ਤਾਂ ਲੈਣ ਜੱਟਾਂ ਦੇ ਵੀ ਆਟ ਮਿਲੂਗੀ, ਸੱਚ ਬੋਲੇਗਾ ਤਾਂ ਬਿੱਲੂ ਉਹ 295 ਕਰੇਗਾ ਤਰੱਕੀ ਬਤਾਟ ਮਿਲੂਗੀ।
ਇਹ ਲਾਈਨ ਪੱਕੀ ਜ਼ਿਆਦਾ ਹਨਾ, ਤਰੱਕੀ ਕਰੇਗਾ ਹੇਟ ਮਿਲਦੀ ਹੈ ਨਾ ਸਾਹਿਲ।
ਇਹ ਲਾਈਨ ਬਹੁਤ ਵਾਇਰਲ ਹੋਇਆ ਜੀ ਦੋ
ਇਹ ਅਗਲਾ ਇਹ ਨਹੀਂ ਦੇਖਦਾ ਜੀ ਮਤਲਬ ਗਰੀਬੀ ਚ ਉੱਠ ਗਿਆ, ਇੰਨੀ ਮਿਹਨਤ ਕੀਤੀ ਹੈ, ਕੱਲ੍ਹ ਨੂੰ ਰੱਬ ਨਾ ਕਰੇ ਪੂਰੀ ਤਰੱਕੀ ਤੇ ਵਗ ਗਿਆ ਹਨਾ।
ਇਹ ਸਿੱਧੂ ਮੂਸੇ ਵਾਲੇ ਇਹਦੇ ਨਾਲ ਬਹੁਤ ਬਹੁਤ ਵੱਡਾ ਫੈਨ ਹੈ ਜੀ, ਮੂਸੇ ਵਾਲੇ ਦਾ ਬਹੁਤ ਵੱਡਾ ਫੈਨ ਹੈ ਜੀ।
ਤੇ ਪੂਰੀ ਤਰੱਕੀ 'ਚ ਰਹਿਣਾ ਸਾਹਿਲ, ਚੰਗਾ। ਤੇ ਯਾਰ ਕੀ ਕਹਿਣਾ ਚਾਹੁੰਦਾ ਜੀ ਮੰਨ ਲਓ ਦਰਸ਼ਕ ਵੀਰਾਂ ਨੂੰ, ਆਪਾਂ ਲਗਾਤਾਰ ਇੰਟਰਵਿਊ ਪਾਉਂਦੇ ਰਹਾਂਗੇ ਤੇ ਹੋਰ ਵੀ।
ਸਾਹਿਲ ਨੂੰ ਵੀ ਮੈਂ ਪੁੱਤ ਇਹ ਕਹਿਣਾ ਵੀ ਮੇਰੀ ਬਦਲੀ ਭਾਵੇਂ ਹੋ ਗਈ ਆ, ਮੇਰਾ ਸਕੂਲ ਬਦਲ ਗਿਆ, ਪਰ ਸਕੂਲੋਂ ਹਟਣਾ ਨਹੀਂ ਪੁੱਤ,
ਠੀਕ ਹੈ।
ਹਾਂਜੀ।
ਕਿਉਂਕਿ ਮੈਨੂੰ ਮੰਮੀ ਡੈਡੀ ਇਹਨਾਂ ਦੇ ਕਹਿਣ ਲੱਗ ਜਾਂਦੇ ਵੀ ਸਰ ਤੁਸੀਂ ਨਹੀਂ ਨਾ ਜਦੋਂ ਆਉਂਦੇ ਸਕੂਲ 'ਚ, ਇਹ ਸਕੂਲੋਂ ਹੁਣ ਹਟ ਜਾਂਦਾ, ਕਹਿੰਦੇ ਮੇਰਾ ਸਰ ਤਾਂ ਆਉਂਦਾ ਨਹੀਂਗਾ।
ਹਾਂਜੀ।
ਪਰ ਤੂੰ ਪੁੱਤ ਸਕੂਲ ਨਹੀਂ ਛੱਡਣਾ, ਪੜ੍ਹਾਈ ਕਰਨੀ ਆ।
ਹਾਂਜੀ।
ਆ ਤੈਨੂੰ ਯੂਨੀਵਰਸਿਟੀ ਅੱਜ ਲੈ ਕੇ ਆਏ ਆ, ਇੱਥੇ ਨਾ ਲੋਕ ਪੜ੍ਹ ਪੜ੍ਹ ਕੇ, ਯੂਨੀਵਰਸਿਟੀ ਪੜ੍ਹ ਪੜ੍ਹ ਕੇ ਵੱਡੇ ਵੱਡੇ ਅਫਸਰ ਬਣਦੇ ਆ ਪੁੱਤ।
ਹਾਂਜੀ।
ਤੇ ਚਲੋ ਪਰਮਾਤਮਾ ਕਰੇ ਤੂੰ ਵੀ ਪੜ੍ਹ ਕੇ ਆ ਯੂਨੀਵਰਸਿਟੀ 'ਚ ਕਦੇ ਆਵੇਂ ਇੱਥੇ, ਤੇ ਮੈਨੂੰ ਬੜੀ ਖੁਸ਼ੀ ਹੋਊਗੀ।
ਹਾਂਜੀ।
ਪੜ੍ਹਨਾ ਪੁੱਤ, ਠੀਕ ਆ?
ਹਾਂਜੀ।
ਹਾਂ, ਸਾਡੇ ਵੱਲੋਂ ਪੂਰਾ ਸਹਿਯੋਗ ਰਹੂਗਾ, ਪਰ ਤੂੰ ਸਕੂਲ ਨਹੀਂ ਛੱਡਣਾ ਜੇ ਕਾਮਯਾਬ।
ਹਾਸੇ ਵਾਲੀਆਂ ਕਮੇਡੀ ਵੀਡੀਓ ਬਣਾਉਂਦਾ ਰਹੀਂ।
ਹਾਂ, ਵੀਡੀਓ ਦੋਸਤੋ ਆਉਂਦੀਆਂ ਰਹਿਣਗੀਆਂ
ਵੀਰਾਂ ਨੂੰ ਕਹਤਾ ਆਪਣੇ ਸਹਾਇਤਾ ਤੇਰੀ ਕਰਨਗੇ ਸਾਰੇ, ਕੋਈ ਚੀਜ਼ ਲੈਣੀ ਤੈਨੂੰ, ਸਾਈਕਲ ਚਾਹੀਦਾ, ਕੋਈ ਚੀਜ਼ ਚਾਹੀਦੀ ਹੈ, ਚੰਗਾ।
ਹਾਂਜੀ।
ਠੀਕ ਹੈ
ਤੇ ਵੀਡੀਓ ਵੀ ਇਸੇ ਤਰ੍ਹਾਂ ਆਉਂਦੀਆਂ ਰਹਿਣਗੀਆਂ ਜੀ।
ਜੀ।
ਤੁਸੀਂ ਇਹ ਨਹੀਂ ਸੋਚਣਾ ਵੀ ਸਰ ਉਧਰ ਚਲੇ ਗਏ, ਪਰ ਵੀਡੀਓ ਅਸੀਂ ਬਣਾਉਂਦੇ ਰਵਾਂਗੇ, ਕਿਉਂਕਿ ਵੀਡੀਓ ਨੂੰ ਪਿਆਰ ਬਹੁਤ ਦੇ ਰਹੇ ਆ ਸਾਰੇ, ਉਹਦੇ ਵਾਸਤੇ ਅਸੀਂ ਦਿਲੋਂ ਸ਼ੁਕਰੀਆ ਕਰਦੇ ਹਾਂ ਸਾਰਿਆਂ ਦਾ।
ਜੀ ਜੀ।
ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਪੈਸ਼ਲ ਟਾਈਮ ਕੱਢਿਆ, ਕਿਉਂਕਿ ਸਾਹਿਲ ਨੇ ਵੀਡੀਓ ਦੇ ਵਿੱਚ ਵੀ ਤੁਹਾਡੇ ਬਾਰੇ ਬੋਲਿਆ ਸੀ ਵੀ ਜੇ Kewal Harigarh ਬਾਈ ਜੀ ਆ ਜਾਣ ਨਾ ਤੇ ਨਜ਼ਾਰਾ ਆ ਜੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਅਸੀਂ ਸੱਜਣੋਂ ਪਟਿਆਲੇ ਇਕੱਠੇ ਹੋ ਗਏ। ਹਾਂ, ਆਪਾਂ 100 ਕਿਲੋਮੀਟਰ ਤੋਂ ਚੱਲ ਕੇ ਮੈਂ
ਹੁਣ ਨਜ਼ਾਰਾ ਆ ਗਿਆ ਪੁੱਤ, ਨਜ਼ਾਰਾ ਆ ਗਿਆ, ਕੇਵਲ ਬਾਈ ਜੀ ਆ ਗਏ।
ਹਾਂਜੀ।
ਜੀ ਕੇਬਲ ਵਾਲੀ ਆ ਗਈ ਬੱਸ ਦੀ।
100 ਕਿਲੋਮੀਟਰ ਤੋਂ ਮੈਂ ਆ ਗਿਆ ਚੱਲ ਕੇ।
ਹਾਂਜੀ।
80 ਤੋਂ ਤੂੰ ਆ ਗਿਆ ਹਨਾ?
ਹਾਂਜੀ।
ਤੇ 150 ਤੋਂ ਸਾਰਾ ਆ ਗਈ। ਇਕੱਠੇ ਜਾਓਗੇ ਆਪਾਂ ਹੁਣ, ਆਪਾਂ ਇਕੱਠੇ ਚਾਹ ਚੂਹ ਪੀਂਦੇ ਹਾਂ, ਠੀਕ ਆ?
ਸਪੈਸ਼ਲ ਆਇਆ ਕਰਾਂਗੇ ਤੈਨੂੰ ਮਿਲਣ।
ਹਾਂਜੀ।
ਚਾਹ ਪੀਏਗਾ, ਮੰਨ ਲਾ ਕੀ ਖਾਏਗਾ ਦੱਸ ਹੁਣ?
ਮੈਂ ਜੀ ਆਲੂ ਫਿੰਗਰ ਖਾਊਂਗਾ ਜੀ।
ਆਲੂ ਫਿੰਗਰ ਖਾਵਾਂਗੇ, ਠੀਕ ਆ? ਚਲੋ ਉਹ ਵੀ ਖਾ ਲਾਂਗੇ, ਕੋਈ ਚੱਕਰ ਨਹੀਂ।
ਖਵਾ ਦਾਂਗੇ।
ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ, ਇਹ ਬੱਚੇ ਨੂੰ ਫੋਲੋ ਜ਼ਰੂਰ ਕਰ ਲਓ ਅਕਾਊਂਟ ਤੇ, ਸਾਰੂ ਦੀ ਮਦਦ ਕਰ ਰਹੇ ਨੇ। ਮੰਨ ਲਓ ਪੜ੍ਹਾਉਣ ਕਰਕੇ ਨਹੀਂ, ਅੱਜ ਕੱਲ੍ਹ ਸਿਰਫ ਕੀ ਹੁੰਦਾ ਬੱਚੇ ਨੂੰ ਪੜ੍ਹਾਉਣ ਤੱਕ ਹੀ ਹੁੰਦਾ, ਕਿਸੇ ਦਾ ਵੀ ਕੀ ਟੀਚਾ ਵੀ ਜਿੰਨਾ ਹੁੰਦਾ ਵੀ ਕੀ ਕਹਿੰਦੇ ਨੇ ਆਪਾਂ ਸਰਦਾ ਨਹੀਂ ਉਨੀ ਕਰਦੇ ਨੇ ਅਗਲੇ, ਕਿਉਂਕਿ ਹਰੇਕ ਬੰਦੇ ਨੂੰ ਆਪਦੇ ਤੱਕ ਮਤਲਬ ਆ।
ਸਾਰੇ ਦੋਸਤਾਂ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਪਿਆਰ ਇਸ ਬੱਚੇ ਨੂੰ ਦੇ ਰਹੇ ਆ।
ਜੀ।
ਆਉਣ ਵਾਲੇ ਸਮੇਂ 'ਚ ਵੀ ਉਮੀਦ ਕਰਦੇ ਹਾਂ ਕਿ ਸਾਡੀਆਂ ਵੀਡੀਓ ਇਸੇ ਤਰ੍ਹਾਂ ਆਉਂਦੀਆਂ ਰਹਿਣਗੀਆਂ ਤੇ ਵੱਧ ਤੋਂ ਵੱਧ ਸਾਡੇ ਪੇਜ ਨੂੰ ਫੋਲੋ ਕਰੋ ਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
Thank you.
ਧੰਨਵਾਦ ਜੀ ਸਾਰਿਆਂ ਨੂੰ।
ਧੰਨਵਾਦ।